ਜੀ ਆਪਾਂ ਖਨੌਰੀ ਬਾਰਡਰ ਤੇ ਖੜੇ ਆ ਤੇ ਸਰਦਾਰ ਪ੍ਰਗਟ ਸਿੰਘ ਜੀ ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬ ਹਾਜ਼ਰੀ ਲੱਗ ਰਹੀ ਹੈ ਜੀ। ਨਾਲ ਲੰਗਰ ਦੀਆਂ ਜ਼ਿੰਮੇਵਾਰੀਆਂ ਵੀ ਨਿਭਾ ਰਹੇ ਆ ਤੇ ਆਪਾਂ ਦੇਖਦੇ ਆ ਜੀ ਬਾਬਾ ਜੀ ਹਾਜ਼ਰੀ ਲਾ ਰਹੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਪਿਆਰੇ ਬੱਚਿਓ ਕੰਮ ਅ, ਸ਼ੁਰੂ ਕਰਨ ਤੋਂ ਪਹਿਲਾਂ ਅ, ਹਾਜ਼ਰੀ ਆਪੋ ਆਪਣੀ ਲਵਾ ਲਓ ਇਹ ਕਿਹੜਾ ਕਿਹੜਾ ਗੈਰ ਹਾਜ਼ਰ ਆ ਤੇ ਕਿਹੜਾ ਹਾਜ਼ਰ ਆ ਇਹ ਗੁਰਸਾਹਿਬ ਸਿੰਘ
ਠੀਕ ਹੈ ਜੀ। ਹਾਂਜੀ। ਜੈਸ ਸਰ ਹਾਜ਼ਰ ਆ ਜੀ।
ਬਹੁਤ ਅੱਛਾ ਅ, ਅਮਰਿੰਦਰ ਸਿੰਘ ਸੰਧੌਰੀਆ
ਹਾਂਜੀ ਯੈਸ ਸਰ
ਬਹੁਤ ਅੱਛਾ ਤੇ ਸ- ਅ, ਗੁਰਜੀਤ ਸਿੰਘ ਯੈਸ ਇਹ ਸਮਝ ਪਰਾ ਜਗਜੀਤ ਸਿੰਘ ਮੰਡ
ਯੈਸ ਸਰ ਵੀਰ ਜੀ ਸਾਹਮਣੇ ਹੋ।
ਹਾਜ਼ਰ ਬਾਬਾ ਜੀ।
ਤੇ ਛੋਟੂ ਬੱਬੂ
ਉਹ ਵੀ ਆਇਆ ਹਾਜ਼ਰ ਹੈ ਜੀ।
ਹਾਜ਼ਰ ਆ ਜੀ।
ਇਹ ਕੁਲਵੰਤ ਸਿੰਘ ਬਰਵਾਲਾ ਤੇ ਦਿਲਬਾਗ ਸਿੰਘ ਪੱਤਰਕਾਰ
ਉਹ ਵੀ ਹਾਜ਼ਰ ਆ ਜੀ, ਟਰਾਲੀ ਸੁੱਤੇ ਆ।
ਹਾਜ਼ਰ ਆ ਜੀ।
ਤੇ ਕਾਰ ਸਿੰਘ ਸਭਰਾ
ਉਹ ਜੀ ਪਿੰਡ ਟੋਆ ਪੁੱਟਣ ਡਏ ਆ।
ਜਗਜੀਤ ਸਿੰਘ ਬੱਬੂ ਤੇ ਬਾਬਾ ਸਤਨਾਮ ਸਿੰਘ
ਉਹ ਵੀ ਪਿੰਡ ਟੋਆ ਪੁੱਟਣ ਡਏ ਜੀ। ਉਹ ਵੀ ਪਿੰਡ ਟੋਆ ਪੁੱਟਣ ਡਏ ਜੀ।
ਕਾਹਦਾ ਟੋਆ ਪੁੱਟਦੇ ਜੀ
ਉਹ ਇਹ ਮੌਕੇ ਦੀ ਸਰਕਾਰ ਉਹ ਸਾਰੀ ਮਰ ਕੇ ਮਰ ਗਈ, ਉਹ ਨੱਪਣੀ ਉਹਦੇ ਵਿੱਚ।
ਅੱਛਾ ਅੱਛਾ ਇਹ ਕਾਰ ਜਿਹੜਾ ਉਹ ਬ- ਭਾਰਾ ਜਿਹਾ ਮੋਟਾ ਜਿਹਾ ਇਹ- ਇਹਨੂੰ ਮੈਂ ਬ- ਬੰਦਾ ਬਣਾਉਣਾ ਇਹ ਬਹੁਤ ਗਹਿਰਾ ਚ ਰਹਿੰਦਾ ਏ
ਹਾਂਜੀ, ਉਹ ਟੋਆ ਪੁੱਟਣ ਡਏ ਆ। ਹਾਂਜੀ ਹਾਂਜੀ ਹਾਂਜੀ। ਬਹੁਤ ਝੂਠ ਬੜੇ ਮਾਰਦਾ ਬਾਬਾ ਜੀ ਉਹ ਜਦੋਂ ਜਥੇਬੰਦੀ ਚ ਆਖੀਏ ਜਾਣਾ ਨਾ।
ਇਹ ਨਹੀਂ ਇਹਨੂੰ ਮੈਂ ਲੀਡਰ ਬਣਾਇਆ ਸਿਆਸਤ 'ਚ ਆਇਆ ਕਰਕੇ ਝੂਠ ਮਾਰਦਾ ਜ਼ਿਆਦਾ ਇਹ ਅੱਜ ਕੱਲ
ਹਾਂਜੀ ਹਾਂਜੀ ਹਾਂਜੀ। ਮਾਸਟਰ ਜੀ ਡੰਡੇ ਵੀ ਮਾਰੇ ਉਹਦੇ। ਉਹਨੇ ਸਾਨੂੰ ਗੱਡੀ 'ਚ ਪਾ ਕੇ ਮੁੜਿਆ ਹੀ ਨਹੀਂ ਅੱਜ, ਡੰਡੇ ਮਾਰੋ ਨਾਲੇ ਉਹਦੇ।
ਕੋਈ ਗੱਲ ਕੋਈ ਗੱਲ ਨਹੀਂ ਆ ਲੈਂਦੇ ਨੂੰ ਇਹ ਬਹੁਤ ਗਹਿਰਾ ਚ ਰਹਿੰਦਾ ਇਹ ਅੱਜ ਕੱਲ ਇਹਨੂੰ ਮੈਂ ਸਿਆਸੀ ਬਣਾਉਣਾ ਵੀ ਸਿਆਸਤ ਕਿਸ ਤਰ੍ਹਾਂ ਖੇਡੀ ਦੀ ਤੇ ਆ ਜਗਜੀਤ ਸਿੰਘ ਬੱਬੂ ਅੱਛਾ ਟੋਏ ਟੋਏ ਪੁ- ਟੋਏ ਪੁੱਟਦੇ ਆ
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ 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 ਹਾਂਜੀ, ਸਿਆਸੀ ਡੰਡਿਆਂ ਨਾਲ ਬਣਾਓ ਜੀ। ਇਹ ਜੀ ਇਹ ਵੀ ਟੋਆ ਪਿੰਡ ਟੋਆ ਪੁੱਟਣ ਡਿਆ ਸੀ ਜੀ ਇਹ। ਇਹ ਨਾਲੇ ਜੀ ਬੰਨ ਤੇ ਬੈਠਾ ਵਾ, ਇਹ ਲੋਕ ਨਾ ਠੇਕੇਦਾਰ ਵੇਰ ਕੇ ਮਾਸਟਰ ਜੀ ਖੱਡਾ ਲਾਉਣ ਡਏ ਆ, ਉਹ ਬੰਨ ਤੇ ਸੁੱਤਾ ਜੀ ਉੱਥੇ।
ਅੱਛਾ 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 ਬੰਦ ਤੇ ਚਲੋ ਉਹਦੇ ਉਹ ਉਹਦੇ ਫਿਰ ਵੀ ਕਿਸਾਨੀ ਦੇ ਮਸਲੇ ਤੇ ਅਹ, ਲੜ ਰਿਹਾ ਤੇ ਦੂਜੇ ਦੂਜਿਆਂ ਨਾਲ ਕਰਦੇ ਗੱਲ ਉਹਨਾਂ ਤੇ ਤੂੰ ਤੂੰ ਰੋਡੇ ਜਾ ਕੱਲ ਕਿੱਥੇ ਹਾਂ
ਆਹ ਕੁਝ ਕੁਝ ਕਿਸਾਨ ਲੈ ਕੇ। ਹਾਂਜੀ ਹਾਂਜੀ, ਉਹ ਬੱਬੂ ਲੜ ਰਿਹਾ ਜੀ ਕਿਸਾਨੀ ਦੇ ਮਸਲੇ 'ਚ। ਉਹਨਾਂ ਦਾ ਹਾਂਜੀ, ਉਹਨਾਂ ਦਾ ਗੱਲ ਕਰੋ ਜੀ, ਉਹਨਾਂ ਡੰਡੇ ਮਾਰੋ ਜਦੋਂ ਪੁੱਛੇ ਹੋਣਾ ਇਹ ਇਹਨੂੰ ਪੁੱਛੋ ਜੀ। ਹਾਂ, ਇਹ ਕਿੱਥੇ ਰਿਹਾ
ਲੇਟ ਕਿਉਂ ਆਇਆ ਅੱਜ?
ਤੂੰ ਆ ਜਿਹੜੇ ਹਾਜ਼ਰ ਇਹ ਤੇ ਸਹੀ ਹੈ ਇਹ ਬਈ ਤੁਸੀਂ ਵੀ ਕੱਲ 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 ਕਿਉਂ ਨਹੀਂ ਆਏ ਵੀ ਗੁਰਸਾਹਿਬ ਸਿੰਘ ਜੀ
ਕੱਲ ਜੀ? ਅਸੀਂ ਇਸ ਕਰਕੇ ਕੱਲ ਸਾਡਾ ਰੱਟਾ ਪੈ ਗਿਆ ਸੀ ਇਹਨਾਂ ਮਹਿਕਮੇ ਨਾਲ, ਖੇਤੀਬਾੜੀ ਵਾਲਿਆਂ ਨਾਲ।
ਅੱਛਾ ਅੱਛਾ
ਉਹ ਕਣਕ ਨਹੀਂ ਇੱਕ ਕਿਸਾਨ ਦੀ 15 ਕਿੱਲੇ ਉੱਗੀ, ਉਹ ਕਿਸਾਨ ਰੋਂਦਾ ਸੀ ਤੇ ਜਦੋਂ ਮੌਕੇ ਤੇ ਕਹਿੰਦਾ ਆੜ ਲੰਮੇ ਸੁੰਡ ਨਿਕਲੇ, ਪਰ ਸੁੰਡ ਵੇਖ ਕੇ ਵੀ ਨਹੀਂ ਮਹਿਕਮਾ ਮੰਨਿਆ।
ਅੱਛਾ ਅੱਛਾ ਅੱਛਾ। ਅੱਛਾ ਅੱਛਾ ਅੱਛਾ
ਅਸੀਂ ਮਹਿਕਮੇ ਨੂੰ ਆਖਿਆ ਵੀ ਸੁੰਡ ਆ ਕਣਕ 'ਚ, ਉਹ ਆਂਦਾ ਨਹੀਂ ਜੀ ਸੁੰਡ ਤੇ ਹੈਗੇ ਨਹੀਂ।
ਅੱਛਾ ਅੱਛਾ
ਜਦੋਂ ਵੇਖਿਆ ਨਾਲ ਉਹਨਾਂ ਦੇ ਇੱਕ ਮੈਡਮ ਜੀ, ਉਹਨੂੰ ਦੱਸਿਆ ਵੀ ਸੁੰਡ ਆ ਮਹਿਕਮੇ 'ਚ।
ਅੱਛਾ
ਅਸੀਂ ਝੋਨਾ ਜਿਹੜਾ ਗਾਂ ਪਹਿਲੀ ਤਰੀਕ ਨੂੰ ਲਾਉਣਾ, ਸਾਡੀ ਜਥੇਬੰਦੀ ਦਾ ਐਲਾਨ ਆ, ਤੇ ਝੋਨਾ ਲੇਟ ਲੱਗਣ ਕਰਕੇ ਹੀ ਉਹ ਸਾਰਾ ਕੰਮ ਵਿਗੜ ਗਿਆ ਜੀ।
ਅੱਛਾ ਅੱਛਾ ਤੁਸੀਂ ਤਾਂ ਠੀਕ ਆ ਤੁਸੀਂ ਤਾਂ ਬਹੁਤ ਵਧੀਆ ਕੰਮ ਕੀਤਾ ਤੇ ਗੁਰਜੀਤ ਸਿੰਘ ਜੀ ਤੁਸੀਂ ਇਹ ਵੀ ਤੁਹਾਡੇ ਇਹ ਵੀ ਤੁਹਾਡੇ ਨਾਲ ਸੀ ਤੇ ਅਮਰਿੰਦਰ ਸਿੰਘ ਤੇ ਜਗਜੀਤ ਸਿੰਘ ਅੱਛਾ ਬਹੁਤ ਤੁਹਾਂ ਤੇ ਬਹੁਤ ਅੱਛਾ ਕੰਮ ਕੀਤਾ ਤੂੰ ਰੋਡੇ ਜਾ ਤੂੰ ਕੱਲ ਕਿੱਥੇ ਕੰਨ ਫੜ ਇੱਥੇ
ਹਾਂਜੀ ਹਾਂਜੀ, ਦੱਸਤਾ ਸਾਰਾ ਕੁਛ ਸਰ। ਇਹ ਵੀ ਨਾਲ ਆ ਜੀ, ਇਹ ਵੀ ਨਾਲ ਹੀ ਜੀ, ਇਹ ਵੀ ਨਾਲ ਆ ਸਾਡੇ। ਹਾਂਜੀ ਹਾਂਜੀ,
ਸਰ ਜੀ ਮੈਂ ਕੱਲ
ਤੂੰ ਤੂੰ ਤੈਨੂੰ ਮੈਂ ਪੱਤਰਕਾਰ ਬਣਾਉਣਾ ਕੰਨ ਫੜ ਇੱਥੇ ਕੱਲ ਕਿੱਥੇ ਰਿਹਾ ਤੂੰ
ਠੀਕ ਹੈ ਜੀ, ਠੀਕ ਹੈ, ਠੀਕ, ਸੌਰੀ ਜੀ। ਕੱਲ ਜੀ ਅਸੀਂ ਜਿਹੜੀ ਸੁੰਡੀ ਪੈ ਗਈ ਸੀ ਉਹਦੀ ਵੀਡੀਓ ਬਣਾਉਣ ਵਾਸਤੇ।
ਉਹ ਉੱਥੇ ਤੂੰ ਕਿੱਥੇ ਹਾਜ਼ਰ ਹੈਗਾ ਉੱਥੇ ਹਾਜ਼ਰ ਹੈਗਾ ਉੱਥੇ
ਨਹੀਂ ਜੀ ਸਰ ਜੀ ਮੇਰੀ ਸੁਣੋ ਗੱਲ ਜੀ ਜਿਹੜੀ
ਇਹ ਜੀ ਭੁਲੇਖਾ ਪੈ ਗਿਆ, ਹਾਜ਼ਰ ਹੀ ਕੱਲ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਪੁੱਛੋ ਜੀ, ਪਰਾਲੀ ਨੂੰ ਸੁੰਡੀ ਪੈ ਗਈ
ਹਾਂਜੀ,
ਮੈਂ ਫੋਟੋ ਤੇ ਵੇਖੀ ਨਹੀਂ ਕਿਤੇ ਉਹਲੇ ਰਿਹਾ
ਸੀ।
ਹੈਗੀ ਜੀ, ਹੈਗਾ
ਚੱਲ ਫੇਰ ਫੇਰ ਫੇਰ
ਨਹੀਂ, ਇਹ ਬਣਾਉਂਦਾ ਸੀ ਵੀਡੀਓ ਜੀ।
ਹਾਂ
ਫੇਰ
ਇਹ ਹਾਜ਼ਰ ਹੀ।
ਵੀਡੀਓ
ਹਾਜ਼ਰ ਸੀ।
ਇਹ ਬਹੁਤ ਵਧੀਆ ਅੱਜ ਕੱਲ ਜਿਹੜੇ ਆ ਅਹ ਕਿਸਾਨੀ ਦੇ ਨਾ ਜਿਹੜਾ ਸਰਕਾਰ ਆ ਬਹੁਤ ਜ਼ਿਆਦਾ ਕਿਸਾਨਾਂ ਨੂੰ ਤੰਗ ਕਰ ਰਹੀ ਆ।
ਬਣਾਉਂਦਾ ਸੀ ਬੰਦਾ ਇਹ।
ਇੱਕ ਤੇ ਸਾਨੂੰ ਝੋਨਾ ਜਿਹੜਾ ਪਹਿਲੀ ਤਰੀਕ ਨੂੰ ਨੀ ਲਾਉਣ ਦਿੰਦੇ ਉਹਦਾ ਕਰਕੇ ਐਰਕੀ ਕਿੰਨੀ ਜਿਹੜੀ ਆ ਅਹ, ਸੈੱਲ ਆਈ ਝੋਨੇ ਦੇ ਵਿੱਚ, ਕਿੰਨੀ ਕਿੰਨੀ ਕਾਟ ਲਾ ਕੇ।
ਜੀ ਜੀ।
ਤੇ ਇਹ ਇਹ ਜਿਹੜੀ ਬੇਸ਼ਰਮ ਸਰਕਾਰ ਇਹ ਸਾਰਿਆਂ ਨਾਲੋਂ ਵੱਧ ਗਈ ਦੂਜੀਆਂ ਸਰਕਾਰਾਂ ਦੇ ਵੀ ਮੌਕੇ ਤੇ ਚਲੋ ਲੁੱਟਿਆ ਜਾਂਦਾ ਹੈ ਕਿਸਾਨ, ਪਰ ਇਹਨਾਂ ਨੇ ਐਰਕੀ ਇਹ ਇਹਨਾਂ ਨੇ ਨਵੀਂ ਭਾਜੀ ਚੜਾਤੀ ਆ। ਜੇ ਕਿਸਾਨ ਕੋਈ ਅਹ, ਬ- ਕਾਟ ਦੇਣ ਤੋਂ ਵੇਰਦਾ, ਉਹਨੂੰ ਛਿੱਤਰ ਮਾਰਦੇ ਆ। ਤੇ ਜਿਹੜੀ ਅੱਜ ਪਰਾਲੀ ਦੀ ਸਮੱਸਿਆ ਆ ਗਈ ਆ, ਇਹ ਕਿੰਨੀ ਸੁੰਡੀ ਇਹਨਾਂ ਨੇ ਸਭਰਾਵਾਂ ਵਾਲਿਆਂ ਨੇ 10 ਕਿੱਲੇ ਹੋਰ ਵੀ ਇਲਾਕਿਆਂ ਦੇ ਵਿੱਚ ਜਿਹੜੇ ਆ ਉਹ ਮਹਿਕਮੇ ਨੂੰ ਵਿਖਾਈ ਆ। ਇਹ ਮਹਿਕਮੇ ਵਾਲੇ ਵੀ ਮੈਂ ਨਾ ਇਹ ਕੁਰਸੀ ਦੇ ਜਦੋਂ ਚੱਲ ਜਾਂਦੇ ਆ, ਸਾਡੇ ਘਰਾਂ ਦੇ ਹੀ ਬੱਚੇ ਆ, ਪਰ ਇਹਨਾਂ ਨੇ ਪੱਗਾਂ ਦੇ ਵਿੱਚ ਸਿਰ ਫਸਾਏ ਆ। ਤੇ ਇਹ ਇਹਨਾਂ ਨੂੰ ਕਿਸਾਨ ਦਾ ਕੋਈ ਉਸੇ ਕਿਸਾਨ ਦੀ ਗੱਲ ਨਹੀਂ ਕਰਦੇ। ਮੈਂ ਉਹ ਵੀਡੀਓ ਵੇਖੀ, ਉਹ ਉਹਦੇ ਵਿੱਚ ਕਿਸਾਨ ਨੂੰ ਦੋਸ਼ੀ ਠਹਿਰਾ ਰਹੇ ਆ। ਪੁਰਾਣੇ ਜ਼ਮਾਨੇ 'ਚ ਹਲਾਂ ਨਾਲ ਵਾਹੀ ਵਾਹੁੰਦੇ ਸੀ, ਇਹਨਾਂ ਆਹ ਕਰਤਾ। ਤੇ ਕਿਸਾਨ ਦਾ ਹੁਣ ਹੁਣ ਕਿੱਥੇ ਪ੍ਰ- ਪ੍ਰਦੂਸ਼ਣ ਆ ਕਿਸਾਨ ਦਾ? ਤੇ ਦੋ ਚਾਰ ਹਾਈ ਕੋਰਟ ਨੇ ਵੀ ਆਖਿਆ ਵੀ ਇਹ 4% ਜਿਹੜਾ ਕਿਸਾਨਾਂ ਦਾ ਆਪਣਾ ਪ੍ਰਦੂਸ਼ਣ ਆ, ਤੇ 96% ਦੂਜੇ ਉਹਨਾਂ ਨੂੰ ਕਿਉਂ ਨਹੀਂ ਪੁੱਛਦੇ?
ਜੀ ਜੀ।
ਜਿਹੜਾ 4 4% ਵਾਲਾ ਉਹ ਉਹਦੇ ਤੇ ਪਰਚਾ ਕਰੋ, ਉਹਨੂੰ ਜੁਰਮਾਨਾ ਪਾਓ। ਇਹ ਬਸ਼ਰਮ ਸਰਕਾਰ ਨੂੰ ਚਾਹੀਦਾ ਵੀ ਕਿਸਾਨਾਂ ਦੀ ਬਾਹ ਫੜਨ ਦੇ ਥਾਂ ਆਹ ਆੜਾ ਨਾਚਾ ਜਿਹਾ ਆਹ ਮੁੱਖ ਮੰਤਰੀ ਇਹ ਪਹਿਲੋਂ ਆਂਦਾ ਸੀ ਮੈਂ ਕਿਸਾਨਾਂ ਦੀ ਬਾਹ ਫੜੂੰਗਾ, ਇਹ ਇਹਨੇ ਤਾਂ ਦੂਜਿਆਂ ਨਾਲ ਵੀ ਖੀਰ ਕਰਤੀ ਹੈ। ਕਿਸਾਨਾਂ ਦੀ ਕਿੱਥੇ ਦੇ ਨੇ ਬਾਹ ਫੜਨੀ ਸੀ ਤੇ ਕਿਸਾਨੀ ਡੁੱਬਦੀ ਜਾ ਰਹੀ। ਹੁਣ ਸਾਨੂੰ ਅ- ਅੱਕ ਕੇ ਜਿਹੜਾ ਆ ਮੌਤ ਦਾ ਜਿਹੜਾ ਰਾਹ ਚੁਣਨਾ, ਇਹ ਬੜੀ ਔਖੀ ਗੱਲ ਆ, ਮਰਨਾ ਬੜਾ ਔਖਾ।
ਬਿਲ-
ਸਾਡੇ ਡੱਲੇਵਾਲ ਸਾਹਿਬ ਨੇ ਉਹਨਾਂ ਨੂੰ ਜਿਹੜਾ ਮਰਨ ਵਰਤ ਤੇ ਇਹ ਗੰਦੀਆਂ ਸਰਕਾਰਾਂ ਨੇ, ਕੇਂਦਰ ਦੀ ਸਰਕਾਰ ਨੇ, ਜਿੱਥੇ ਕੇਂਦਰ ਦੀ ਸਰਕਾਰ ਦੋਸ਼ੀ ਆ, ਉੱਥੇ ਸਾਡੀ ਪੰਜਾਬ ਦੀ ਸਰਕਾਰ ਵੀ ਦੋਸ਼ੀ ਆ।
ਬਿਲਕੁਲ ਜੀ ਬਿਲਕੁਲ।
ਇਹ ਦੋਵੇਂ ਸਰਕਾਰਾਂ ਰਲ ਕੇ ਕਿਸਾਨੀ ਤੇ ਜਿਹੜੀ ਜਵਾਨੀ ਨੂੰ ਉਹ ਮਾਰ ਰਹੀਆਂ। ਤੇ ਇਹ ਅਸੀਂ ਹੁਣ ਪ੍ਰਣ ਕਰ ਲਿਆ ਵੀ ਕਿੰਨਿਆਂ ਕੁ ਨੂੰ ਮਾਰ ਲੂਗੀ। ਡੱਲੇਵਾਲ ਸਾਹਿਬ ਤੋਂ ਬਾਅਦ ਅਸੀਂ ਸਾਰੇ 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 ਕਿਸਾਨ ਮੈਂ ਤੇ ਨਾ ਮਾਰ ਦੇਵੇ ਵਾਰੀ ਵਾਰੀ, ਅਸੀਂ ਉਹਨਾਂ ਚਿਰ ਸੰਸਕਾਰ ਨਹੀਂ ਕਰਾਂਗੇ ਜਿੰਨਾ ਚਿਰ ਸਾਡੇ ਮਸਲੇ ਹੱਲ ਨਾ ਹੋਏ।
ਵਾਹ ਜੀ। ਵਾਹ ਜੀ ਵਾਹ, ਗੱਲ ਸਹੀ ਗੱਲ ਆ ਜੀ। ਦੇਖੋ ਵਾਹ ਜੀ, ਸਿਰਾ ਗੱਲ ਕੀਤੀ ਹੈ ਜੀ ਪ੍ਰਧਾਨ ਸਾਹਿਬ ਨੇ ਵੀ ਜਿਹੜਾ ਕੋਈ ਚਾਵਾਂ ਨੂੰ ਨਹੀਂ ਬੈਠੇ ਸਾਰੇ। ਵੇਖੋ ਜੇ ਸਾਨੂੰ ਸਰਕਾਰਾਂ ਵੀ ਤੰਗ ਕਰਦੀਆਂ ਨੇ ਗਾ ਪ੍ਰਸ਼ਾਸਨ ਤੇ। ਵੇਖੋ ਬਾਈ ਜੀ, ਵਧੀਆ ਗੱਲਬਾਤ ਚੱਲੀ ਹੈ ਜੀ। ਕਰੋ ਵੀਡੀਓ ਸ਼ੇਅਰ, ਧੰਨਵਾਦ ਜੀ।